ਐਜ਼ ਮੈਡੀਕਲ ਫੀਲਡ ਦਾ ਸਭ ਤੋਂ ਇਹ ਵੱਡਾ ਐਗਜ਼ਾਮ ਆ।
ਇਹ ਸਟੱਡੀ ਵਾਸਤੇ ਪਹਿਲਾਂ ਲੁਧਿਆਣਾ, ਚੰਡੀਗੜ੍ਹ ਜਾਂ ਵੱਡੇ ਸ਼ਹਿਰਾਂ 'ਚ ਜਾਣਾ ਪੈਂਦਾ ਸੀਗਾ। ਬਠਿੰਡਾ ਦਾ ਇਹ ਪਹਿਲਾ ਸੈਂਟਰ ਹੈ ਜੀ?
ਹਾਂਜੀ, ਪਹਿਲਾ ਸੈਂਟਰ। nclex ਦੀ ਕੋਚਿੰਗ ਕਰਵਾਉਂਦੇ ਆ, ਜਿਸ ਦੇ ਵਿੱਚ ਬੱਚੇ ਆਪਣੇ nursing ਪ੍ਰੋਫੈਸ਼ਨ ਨੂੰ ਇੱਥੋਂ ਸਟੱਡੀ ਕਰਕੇ ਫੋਰਨ ਦੇ ਵਿੱਚ ਪਰਸੂ ਕਰ ਸਕਦੇ ਆ। ਉਹ ਜੋ ਸਾਡੇ ਮੈਡਮ ਨੇ ਰਮਨ, ਉਹਨਾਂ ਦਾ ਖੁਦ ਦਾ nclex ਵੀ 85 ਤੇ ਕਲੀਅਰ ਹੈ। ਜੇਕਰ ਤੁਸੀਂ nclex ਕਰਕੇ ਇੱਥੋਂ ਫੋਰਨ ਦੇ ਵਿੱਚ ਮੂਵ ਹੁੰਦੇ ਹੋ, ਤਾਂ ਤੁਹਾਡਾ ਸਟੱਡੀ Visa ਤੇ ਜੋ ਐਕਸਪੈਂਸਸ ਆਉਂਦੇ ਨੇ ਜਾਂ ਤੁਹਾਡੇ ਵਰਕ Visa ਤੇ ਬਾਕੀ ਦੇ ਐਕਸਪੈਂਸਸ ਆਉਂਦੇ ਨੇ, ਉਹ ਤੁਹਾਡੇ ਬਚਣਗੇ। ਤਾਂ 1000 ਤੋਂ 1200 ਡਾਲਰ ਮੈਕਸੀਮਮ ਸਾਡਾ ਖਰਚਾ ਆਉਂਦਾ। ਬੱਚਾ ਆਪਣੇ ਆਪ 'ਚ ਕੌਨਫੀਡੈਂਟ ਹੁੰਦਾ ਨਹੀਂ ਵੀ ਹਾਂ, ਹੁਣ ਮੈਂ ਦੇਣਾ ਹੀ ਹੈ ਪੇਪਰ, ਉਦੋਂ ਤੱਕ ਸਾਡੇ ਕੋਲ ਤਿਆਰੀ ਕਰ ਸਕਦਾ। ਬੱਚਾ ਜਦੋਂ ਆਪਣੇ ਆਪ ਨੂੰ nclex ਲਈ ਪ੍ਰਪੇਅਰ ਕਰਦਾ, ਤਾਂ ਬਾਕੀ ਦੇ ਐਗਜ਼ਾਮ ਉਹਦੇ ਲਈ ਬਹੁਤ ਈਜ਼ੀ ਹੋ ਜਾਂਦੇ, ਬਹੁਤ ਛੋਟੇ ਰਹਿ ਜਾਂਦੇ। 14 ਅਪ੍ਰੈਲ ਨੂੰ ਦਿਨ ਐਤਵਾਰ ਹੈ, ਸੈਮੀਨਾਰ ਜੁਆਇਨ ਕਰਨ, ਸਾਡਾ ਫ੍ਰੀ ਸੈਮੀਨਾਰ ਹੋਏਗਾ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਖਾਸ ਕਰਕੇ ਉਹ nursing ਦੇ ਸਟੂਡੈਂਟਾਂ ਲਈ ਹੈ ਜਿਨ੍ਹਾਂ ਨੂੰ nclex ਦੀ ਤਿਆਰੀ ਲਈ ਲੁਧਿਆਣਾ, ਚੰਡੀਗੜ੍ਹ ਜਾਣਾ ਪੈਂਦਾ ਸੀ, ਪਰ nclex ਦੀ ਜਿਹੜੀ ਤਿਆਰੀ ਹੈ ਉਹ ਹੁਣ ਬਠਿੰਡਾ ਦੇ ਵਿੱਚ ਵੀ ਸ਼ੁਰੂ ਹੋ ਚੁੱਕੀ ਹੈ। ਉਹਦਾ ਪਹਿਲਾ ਸੈਂਟਰ ਹੈ ਜੋ ਬਠਿੰਡਾ ਦੇ ਅਜੀਤ ਰੋਡ ਤੇ ਖੁੱਲ੍ਹ ਚੁੱਕਿਆ ਹੈਗਾ। ਤੇ ਜਿੱਥੇ ਇੱਕ ਬੱਚੇ ਨੂੰ ਜੋ nursing ਜਾਂ GNM 'ਚ ਸਟੱਡੀ ਕਰਕੇ 20-25 ਲੱਖ ਲੈ ਕੇ ਸਟੱਡੀ Visa ਲੈਂਦਾ ਹੈ, ਹੁਣ ਉਸ ਦੀ ਜ਼ਰੂਰਤ ਨਹੀਂ, nclex ਰਾਹੀਂ ਉਹ ਬਹੁਤ ਹੀ ਘੱਟ ਖਰਚ ਦੇ ਵਿੱਚ ਬਾਹਰ ਜਾ ਸਕਦਾ ਤੇ ਇੱਕ Registered nurse ਵਜੋਂ ਆਪਣਾ ਜੋ ਕਿੱਤਾ ਕਿਸੇ ਵੀ ਕੰਟਰੀ ਦੇ ਵਿੱਚ ਸ਼ੁਰੂ ਕਰ ਸਕਦਾ। ਉਹ ਆਪਾਂ ਸਾਰੀ ਗੱਲਬਾਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਤੇ ਲੋਕੇਸ਼ਨ ਦੱਸ ਦਿਓ ਜੀ।
ਸਰ, ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਔਰ ਸਾਡੀ ਜਿਹੜੀ ਅਕੈਡਮੀ ਹੈ, ਉਸ ਦਾ ਨਾਮ maan nclex RN academy ਹੈ, ਜਿਹੜੀ ਅਜੀਤ ਰੋਡ 15 ਨੰਬਰ ਗਲੀ ਦੇ ਵਿੱਚ ਹੈ। ਅਸੀਂ nclex ਦੀ ਕੋਚਿੰਗ ਕਰਵਾਉਂਦੇ ਆ, ਜਿਸ ਦੇ ਵਿੱਚ ਬੱਚੇ ਆਪਣੇ nursing ਪ੍ਰੋਫੈਸ਼ਨ ਨੂੰ ਇੱਥੋਂ ਸਟੱਡੀ ਕਰਕੇ ਫੋਰਨ ਦੇ ਵਿੱਚ ਪਰਸੂ ਕਰ ਸਕਦੇ ਆ, ਉੱਥੇ ਜਾ ਕੇ ਐਜ਼ ਅ RN practice ਕਰ ਸਕਦੇ ਨੇ।
ਜੀ ਸਰ, ਜੇ ਗੱਲ ਕਰੀਏ ਸਭ ਤੋਂ ਪਹਿਲਾਂ ਵੀ ਇਹ ਸਟੱਡੀ ਵਾਸਤੇ ਪਹਿਲਾਂ ਲੁਧਿਆਣਾ, ਚੰਡੀਗੜ੍ਹ ਜਾਂ ਵੱਡੇ ਸ਼ਹਿਰਾਂ 'ਚ ਜਾਣਾ ਪੈਂਦਾ ਸੀਗਾ, ਬਠਿੰਡਾ ਦਾ ਇਹ ਪਹਿਲਾ ਸੈਂਟਰ ਹੈ ਜੀ?
ਹਾਂਜੀ, ਪਹਿਲਾ ਸੈਂਟਰ ਹੈ ਔਰ ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ ਕਿ ਜਿਹੜੇ ਸਾਡੇ ਟਿਊਟਰ ਹੈ, ਉਹ ਜੋ ਸਾਡੇ ਮੈਡਮ ਨੇ ਰਮਨ, ਉਹਨਾਂ ਦਾ ਖੁਦ ਦਾ nclex ਵੀ 85 ਤੇ ਕਲੀਅਰ ਹੈ। nclex ਦੇ ਵਿੱਚ ਇੱਕ ਇਹ ਪ੍ਰੋਸੀਜਰ ਚੱਲਦਾ ਹੈ ਕਿ ਘੱਟੋ ਘੱਟ ਸਾਥੋਂ 85 ਕੁਐਸਚਨ ਪੁੱਛੇ ਜਾਂਦੇ ਨੇ, ਮੈਕਸੀਮਮ 150 ਪੁੱਛੇ ਜਾਂਦੇ ਨੇ।
ਠੀਕ ਹੈ ਜੀ।
nclex ਦੇ ਜਿਹੜੇ 85 ਤੇ ਬੱਚੇ ਕਲੀਅਰ ਕਰਦੇ ਨੇ, ਮੋਸਟ ਇੰਟੈਲੀਜੈਂਟ ਐਂਡ ਕ੍ਰਿਟੀਕਲੀ ਥਿੰਕਿੰਗ ਦੇ ਵਜੋਂ ਸਟਰੋਂਗ ਬੱਚੇ ਹੁੰਦੇ ਨੇ।
ਠੀਕ ਹੈ ਜੀ।
ਤੇ ਮੈਡਮ ਦਾ ਪੇਪਰ ਹੀ 85 ਤੇ ਕਲੀਅਰ ਹੈ, ਜੋ ਕੋਚਿੰਗ ਦੇ ਰਹੇ ਨੇ ਔਰ Australia ਦੇ RN ਨੇ ਉਹ।
ਜੋ ਇੱਥੇ ਕੋਚਿੰਗ ਦੇ ਰਹੇ ਨੇ।
ਔਰ ਅਸੀਂ ਸੋਚਿਆ ਕਿ ਜੇ ਬੈਨੀਫਿਟ ਸਾਡੇ ਕੋਲ ਹੈਗਾ ਤਾਂ ਅੱਗੇ ਵੀ ਅਸੀਂ ਦੇਈਏ, ਹਾਂ, ਅਸੀਂ ਪਹਿਲਾਂ ਆਨਲਾਈਨ ਕਲਾਸਿਸ ਲੈਂਦੇ ਸੀ, ਹੁਣ ਅਸੀਂ ਆਫਲਾਈਨ ਸੈਂਟਰ ਵੀ ਸਟਾਰਟ ਕੀਤਾ, ਕਿਉਂਕਿ ਬੱਚਿਆਂ ਦੀ ਡਿਮਾਂਡ ਹੈ ਜੀ।
ਬੱਚਿਆਂ ਨੂੰ ਡਿਲੀਵਰ ਕਰੀਏ।
ਕਹਿੰਦੇ ਬਠਿੰਡਾ ਦੇ ਵਿੱਚ ਇਹ ਸੈਂਟਰ ਨਹੀਂ ਹੈ, ਤੇ ਸਾਨੂੰ ਇਹ ਸੈਂਟਰ ਇੱਥੇ ਐਸਟੈਬਲਿਸ਼ ਕਰਨਾ ਪਿਆ ਬੱਚਿਆਂ ਦੇ ਕਰਕੇ।
ਜੀ ਸਰ, ਜੇ ਗੱਲ ਕਰੀ ਜੀ, ਜੋ nursing ਦੇ ਸਟੂਡੈਂਟ ਨੇ, ਵੈਸੇ ਤਾਂ nclex ਤੋਂ ਜਾਣੂ ਹੋਣਗੇ ਸਾਰੇ, ਪਰ ਫਿਰ ਵੀ ਜੋ ਆਪਣੇ ਨਾਲ ਦਰਸ਼ਕ ਜੁੜੇ ਹੋਏ ਨੇ, ਕੋਈ ਆਪਣੇ ਬੱਚੇ ਨੂੰ nursing ਦੇ ਵਿੱਚ ਪਾਇਆ ਹੋਇਆ, ਉਹ ਵੀ ਜਾਣਨਾ ਚਾਹੁੰਦੇ ਵੀ ਅਜਿਹਾ ਕੋਰਸ ਦਾ ਇਹਦਾ ਖਾਸ ਕੀ ਹੈ, ਇਹਦੇ ਵਿੱਚ ਹੈ ਕੀ ਕੋਰਸ ਹੈ, ਮਤਲਬ ਪਹਿਲਾਂ ਆਪਾਂ।
ਹੁਣ। ਜੀ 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 ਸਰ, ਇੱਕ ਨਾ ਡਰ ਬਣਿਆ ਹੋਇਆ ਬੱਚਿਆਂ ਦੇ ਮਨ 'ਚ, ਜਾਣੂ ਜ਼ਰੂਰ ਨੇ ਬੱਚੇ nclex ਦੇ ਬਾਰੇ, ਉਹਨਾਂ ਨੂੰ ਇਸ ਚੀਜ਼ ਦਾ ਡਰ ਬਣਿਆ ਰਹਿੰਦਾ ਕਿ ਸਾਡੀ ਅਸੈਸਮੈਂਟ ਕਿਵੇਂ ਹੋਏਗੀ, ਠੀਕ ਹੈ, nclex ਦਾ ਪੇਪਰ ਕਿੰਨਾ ਕੁ ਔਖਾ ਹੈ, ਕਿੰਨਾ ਕੁ ਡਿਫੀਕਲਟੀ ਲੈਵਲ ਇਸ ਦਾ ਹੈ, nclex ਤੋਂ ਬਾਅਦ ਕੀ ਅਸੀਂ ਕਰਨਾ ਹੈ।
ਜੀ, ਠੀਕ ਹੈ ਜੀ। ਜੀ ਜੀ
ਇਹ ਸਾਰੇ ਸਵਾਲ ਬੱਚਿਆਂ ਦੇ ਮਨ ਦੇ ਵਿੱਚ ਘੁੰਮਦੇ ਰਹਿੰਦੇ ਨੇ ਅਤੇ ਬੱਚੇ ਕੀ ਆ, ਘਰਦਿਆਂ ਨੂੰ ਵੀ ਪ੍ਰੋਪਰ ਐਕਸਪਲੇਨ ਨਹੀਂ ਕਰ ਪਾਉਂਦੇ, ਤਾਂ ਉਹਨਾਂ ਨੂੰ ਸੌਖਾ ਰਸਤਾ ਲੱਗਦਾ ਕਿ ਸਟੱਡੀ Visa ਲਓ ਜਾਂ ਹੋਰ ਤਰੀਕੇ ਨਾਲ Visa ਲਓ, ਬਾਹਰ ਨਿਕਲੋ, ਬਾਹਰ ਜਾ ਕੇ ਦੇਖਾਂਗੇ।
ਜੀ ਜੀ, ਠੀਕ ਹੈ ਜੀ। ਬਸ ਠੀਕ ਹੈ ਜੀ।
ਪਰ ਅਸੀਂ ਇਹ ਕਹਿੰਦੇ ਹਾਂ ਕਿ ਜਦੋਂ ਸਾਡੇ ਕੋਲ ਇੱਥੇ ਹੀ ਅਸੀਂ ਆਪਣੇ ਕੈਪੇਬਿਲਿਟੀ ਨਾਲ ਆਪਣੇ ਆਪ ਨੂੰ ਐਲੀਜੀਬਲ ਕਰ ਸਕਦੇ ਹਾਂ ਫੋਰਨ ਦੇ ਵਿੱਚ RN ਹੋਣ ਲਈ, Registered nurse ਦੇ ਤੌਰ 'ਤੇ ਕੰਮ ਕਰਨ ਲਈ, ਅਸੀਂ ਕਿਉਂ ਪੈਸਾ ਤੇ ਟਾਈਮ, ਪੈਸਾ ਤੇ ਟਾਈਮ ਦੋਵੇਂ ਵੇਸਟ ਕਰਕੇ ਅਸੀਂ ਕਿਉਂ ਫੋਰਨ ਦੇ ਵਿੱਚ ਦੂਜੇ ਤਰੀਕਿਆਂ ਨਾਲ ਜਾ ਰਹੇ ਹਾਂ, ਜਦੋਂ ਅਸੀਂ ਐਜ਼ ਅ Registered nurse ਜਾ ਸਕਦੇ ਹਾਂ, ਉੱਥੋਂ ਦਾ ਅਸੀਂ RN ਬਣ ਕੇ PR with family settle ਹੋ ਸਕਦੇ ਹਾਂ ਔਰ ਬਹੁਤ ਹੀ ਅੱਛੇ ਪੇ ਸਕੇਲ 'ਤੇ ਕੰਮ ਕਰ ਸਕਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਜੀ ਜੀ। ਸਰ, nclex ਤੁਸੀਂ ਦੱਸਿਆ ਜਿਵੇਂ ਇੱਕ ਟੈਸਟ ਹੁੰਦਾ ਜਿਹਦੇ ਰਾਹੀਂ ਆਪਾਂ, ਇਹ ਚਾਰ ਤਰ੍ਹਾਂ ਦਾ ਟੈਸਟ ਹੁੰਦਾ ਜੀ ਇਹ?
ਨਹੀਂ, ਟੈਸਟ ਇੱਕ ਤਰ੍ਹਾਂ ਦਾ ਜੀ, ਜਿਹੜੇ ਚਾਰ ਕੰਟਰੀਜ਼ ਦੇ ਵਿੱਚ ਇਹ ਮੇਨਲੀ ਐਲੀਜੀਬਲ ਅਸੀਂ ਐਲੀਜੀਬਿਲਟੀ ਲੈਂਦੇ ਹਾਂ, ਉੱਥੇ ਦੇ ਚਾਰ ਬੋਰਡ ਨੇ।
ਜੀ
Canada ਦੇ ਵਿੱਚ Nnas ਹੈ, Australia ਦੇ ਵਿੱਚ Ahpra ਹੈ, ਅਮਰੀਕਾ ਨਿਊਜ਼ੀਲੈਂਡ ਦੇ ਵਿੱਚ CGFNS ਹੈ। ਇਹ ਸਾਨੂੰ ਇਹ ਬੋਰਡ ਦਾ ਕੀ ਰੋਲ ਹੈ, ਇਸ ਬੋਰਡ ਦਾ ਕੀ ਰੋਲ ਹੈ?
ਜੀ ਜੀ
ਇਹ ਬੋਰਡ ਸਾਡਾ ਜੋ ਸਿਲੇਬਸ ਅਸੀਂ ਇੱਥੇ ਪੜ੍ਹਿਆ ਹੋਇਆ ਹੈ nursing ਜਾਂ GNM ਦਾ, ਉਸ ਦੀ ਅਸੀਂ ਨਾ ਅਸੈਸਮੈਂਟ ਲੈਂਦੇ ਹਾਂ, ਉਸ ਦੀ ਨਾ ਕੀ ਕਹਿੰਦਾ ਅਥੈਂਟਿਸਿਟੀ ਇਹਨਾਂ ਬੋਰਡਸ ਤੋਂ ਲੈਂਦੇ ਹਾਂ।
ਜੀ ਜੀ,
ਇਹ ਆਪਣਾ ਸਿਲੇਬਸ ਉੱਥੇ ਮੰਗਵਾ ਲੈਂਦੇ ਨੇ ਵਿਦ ਟਰਾਂਸਕ੍ਰਿਪਟ ਕਾਲਜ ਤੋਂ, ਉਸ ਨੂੰ ਅਸੈਸ ਕਰਦੇ ਨੇ ਅਤੇ ਸਾਨੂੰ ਕੰਪੇਅਰੇਬਲ ਲਿਖ ਕੇ ਅਸੈਸਮੈਂਟ ਰਿਪੋਰਟ ਦੇ ਦਿੰਦੇ ਨੇ ਜਾਂ ਇਸ ਨੂੰ ਐਡਵਾਈਜ਼ਰੀ ਰਿਪੋਰਟ ਕਹਿ ਦਿੰਦੇ, ਉਹ ਸਾਨੂੰ ਦੇ ਦਿੰਦੇ ਨੇ। ਉਸ ਤੋਂ ਬਾਅਦ ਅਸੀਂ nclex ਲਈ ਐਲੀਜੀਬਲ ਹੋ ਜਾਂਦੇ ਹਾਂ।
ਠੀਕ ਹੈ ਸਰ।
nclex ਦਾ ਪੇਪਰ ਅਸੀਂ ਉਸ ਤੋਂ ਬਾਅਦ ਦੇ ਪਾਉਂਦੇ ਹਾਂ ਜਦੋਂ ਸਾਡੀ ਅਸੈਸਮੈਂਟ ਹੋ ਜਾਂਦੀ ਹੈ।
ਜੀ ਸਰ, ਜੇ nclex ਦਾ ਪੇਪਰ ਹੈ, ਕੋਈ ਬੱਚਾ ਕਲੀਅਰ ਕਰ ਲੈਂਦਾ ਤਾਂ ਸਟੱਡੀ ਵੀਜ਼ੇ ਦੇ ਕੰਪੈਰੀਜ਼ਨ ਉਹਨੂੰ ਕੀ ਬੈਨੀਫਿਟ ਮਿਲਦਾ?
ਜੀ। ਬੈਨੀਫਿਟ ਬਹੁਤ ਜ਼ਿਆਦਾ ਨੇ ਜੀ। ਇੱਕ ਤਾਂ ਸਾਡਾ ਅਸੀਂ ਐਜ਼ ਆ RN ਕੰਮ ਕਰਦੇ ਹਾਂ, ਸਭ ਤੋਂ ਵੱਡਾ ਬੈਨੀਫਿਟ ਹੈ ਕਿ ਸਾਡਾ ਜਿਹੜਾ ਮੋਨੈਟਰੀ ਟਰਮਸ ਆ ਜਾਂਦੇ ਆ, ਸਾਡਾ ਪੈਸੇ ਦਾ ਜਿਹੜਾ ਚੱਕਰ ਆ ਜਾਂਦਾ।
ਜੀ, ਮੇਨ ਆਪਾਂ ਦੇਖਦੇ ਹੀ ਹਾਂ ਜੀ, ਅਲੱਗ-ਅਲੱਗ ਏਜੰਟਾਂ ਕੋਲੇ ਬੱਚੇ ਜਾਂਦੇ ਨੇ, ਪਰ ਵੀ ਕਿੱਥੇ ਘੱਟ ਚ ਵਗ ਜੀ, ਕੋਸ਼ਿਸ਼ ਕਰਦਾ ਹਰ ਕੋਈ।
ਹਾਂ, ਏਜੰਟਾਂ ਕੋਲ ਜੀ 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 ਉਹ ਬੱਚੇ ਨੂੰ ਇੱਕ ਹੁੰਦਾ ਵੀ ਅਸੀਂ ਫੋਰਨ ਦੇ ਵਿੱਚ ਸੈਟਲ ਹੋਣਾ ਹੈ, ਔਰ nursing ਦੇ ਬੱਚੇ ਵੀ ਇੱਥੇ ਕਈ ਵਾਰੀ ਮਾਤ ਖਾ ਜਾਂਦੇ ਨੇ, 25 ਤੋਂ 30 ਲੱਖ ਰੁਪਇਆ ਲਾ ਕੇ ਚਾਹੇ ਸਟੱਡੀ Visa ਲੈਣ, ਚਾਹੇ ਕਿਸੇ ਏਜੰਸੀ ਨਾਲ ਹਾਇਰ ਹੋ ਕੇ ਜਾਣ, ਪਰ ਉੱਥੇ ਜਾ ਕੇ ਉਹਨਾਂ ਨੂੰ ਉੱਥੇ ਜਾ ਕੇ ਸਮਝ ਆਉਂਦੀ ਹੈ ਕਿ ਅਸੀਂ ਐਜ਼ ਆ RN ਕੰਮ ਨਹੀਂ ਕਰ ਸਕਦੇ ਉੱਥੇ।
ਜੀ ਜੀ ਸਰ, ਠੀਕ ਹੈ ਜੀ।
ਜੇ ਉੱਥੇ ਉਹਨਾਂ ਨੇ ਐਜ਼ ਆ RN ਕੰਮ ਕਰਨਾ ਤਾਂ ਉਹਨਾਂ ਨੂੰ nclex ਦੇਣਾ ਪਏਗਾ, ਇਹ ਦੇਣਾ ਪਏਗਾ।
ਉੱਥੇ ਜਾ ਕੇ ਵੀ ਇਹ ਦੇਣੀ ਪੈਣਾ ਪੇਪਰ।
ਉੱਥੋਂ ਦੇ ਬੱਚੇ ਵੀ ਸਾਡੇ ਕੋਲ ਆਨਲਾਈਨ ਤਿਆਰੀ ਕਰਦੇ ਨੇ nclex ਦੀ।
ਠੀਕ ਹੈ ਜੀ। ਤੇ ਹੁਣ ਸਰ, ਜੇ ਕਲੀਅਰ ਕਰ ਲਿਆ ਜਿਵੇਂ ਤੁਸੀਂ ਦੱਸਿਆ, ਤਾਂ ਕਿੰਨਾ ਕੁ ਬੈਨੀਫਿਟ ਆ ਵੀ ਜਿਵੇਂ ਉਧਰ 20-25 ਲੱਖ ਲਾ ਕੇ ਬੱਚਾ ਜਾਂਦਾ ਸਟੱਡੀ Visa?
ਬੈਨੀਫਿਟ ਇਸ ਦੇ ਇੱਦਾਂ ਹੈ ਕਿ ਜਿਵੇਂ ਅਸੀਂ ਕਹਿੰਦੇ ਹਾਂ ਕਿ ਇੱਕ ਤਾਂ ਪੇ ਰੇਟ ਦਾ ਬਹੁਤ ਵੱਡਾ ਬੈਨੀਫਿਟ ਹੈ।
ਜੀ
ਜਿਹੜਾ ਬੱਚਾ ਆਮ ਉੱਥੇ ਜਾ ਕੇ ਪਰਸਨਲ ਸਪੋਰਟ ਵਰਕਰ ਦੀ ਕੰਮ ਦੇ ਤੌਰ 'ਤੇ ਕੰਮ ਕਰਦਾ, ਉਹਦਾ ਪੇ ਰੇਟ ਅੱਧੇ ਨਾਲੋਂ ਵੀ ਘੱਟ ਹੈ, RN ਦਾ ਦੁੱਗਣੇ ਦੇ ਘਰਾਂ ਦੇ ਵਿੱਚ ਉਸ ਦਾ ਪੇ ਰੇਟ ਆ ਜਾਂਦਾ ਹੈ ਔਰ ਰਿਸਪੈਕਟਡ ਜੌਬ ਹੈ, ਸਾਰੇ ਬੈਨੀਫਿਟਸ ਗਵਰਨਮੈਂਟ ਦੇ ਮਿਲਦੇ ਨੇ ਔਰ ਤੁਸੀਂ PR ਆਪਣੀ ਪ੍ਰੋਸੈਸ ਕਰ ਸਕਦੇ ਹੋ, ਵਿਦ ਫੈਮਿਲੀ ਸੈਟਲ ਹੋ ਸਕਦੇ ਹੋ।
ਠੀਕ ਹੈ ਜੀ।
ਸਟੱਡੀ ਵੀਜ਼ੇ ਦੇ ਸਾਡੇ ਕਿੰਨੇ ਹੀ ਪੈਸੇ ਬਚਦੇ ਨੇ। ਇਹ ਸਭ ਬੈਨੀਫਿਟ ਸਾਨੂੰ nclex ਦੇ ਮਿਲਦੇ ਨੇ।
ਜੀ, ਤੇ ਸਰ ਕਿੰਨੀ ਕਾਸਟ ਆ ਜੇ ਆਪਣੇ ਕੋਲ ਅੱਜ ਇੱਕ ਸਟੂਡੈਂਟ ਆਉਂਦਾ?
ਕਾਸਟ ਇਸ ਦੇ ਵਿੱਚ ਜਿਹੜੀ ਆਪਾਂ ਅਰਲੀ ਅਸੈਸਮੈਂਟ ਕਰਵਾਉਣੇ ਆ, ਉਸ ਦੇ ਵਿੱਚ ਜਿਹੜਾ ਸਾਡਾ $650 ਇੱਕ ਕੰਟਰੀ ਦਾ ਲੱਗਦਾ ਹੈ, $480 ਇਦਾਂ ਇਸ ਰੇਂਜ ਦੇ ਵਿੱਚ USA ਦੇ ਲੱਗਦੇ ਨੇ।
ਜੀ।
ਜਦੋਂ ਸਾਡੇ ਕੋਲ ਅਸੈਸਮੈਂਟ ਆ ਜਾਂਦੀ ਹੈ, ਉਸ ਤੋਂ ਬਾਅਦ ਅਸੀਂ nclex ਦਾ ਪੇਪਰ ਫਿਲ ਕਰਦੇ ਹਾਂ। ਵੀ ਟੋਟਲ ਮਿਲਾ ਕੇ ਜੇ ਅਸੀਂ ਅਸੈਸਮੈਂਟ ਕਰਾਉਣ ਤੋਂ, nclex ਦਾ ਪੇਪਰ ਫਿਲ ਕਰਨ ਤੋਂ ਟਿਲ RN ਤੱਕ ਦੇ ਪ੍ਰੋਸੈਸ ਦੀ ਗੱਲ ਕਰੀਏ ਤਾਂ 1000 ਤੋਂ $1200 ਮੈਕਸੀਮਮ ਸਾਡਾ ਖਰਚਾ ਆਉਂਦਾ ਹੈ।
ਮਤਲਬ ਅੰਡਰ 1 ਲੱਖ ਸਾਰਾ ਹੋ ਜਾਂਦਾ ਸੀ।
ਅੰਡਰ 1 ਲੱਖ ਸਭ ਹੋ ਜਾਂਦਾ। Australia ਐਂਡ ਨਿਊਜ਼ੀਲੈਂਡ ਦੇ ਵਿੱਚ ਇੱਕ ਥੋੜ੍ਹਾ ਜਿਹਾ ਇੱਕ ਸਟੈਪ ਹੋਰ ਹੈ, ਜਿਸ ਨੂੰ ਅਸੀਂ ਓਸਕੀ ਐਗਜ਼ਾਮ ਕਹਿ ਦਿੰਦੇ ਹਾਂ, ਜਿਹੜਾ ਕਲੀਨੀਕਲ ਐਗਜ਼ਾਮ ਹੈਗਾ, ਉੱਥੇ ਜਾ ਕੇ ਸਾਨੂੰ ਦੇਣਾ ਪੈਂਦਾ।
ਜੀ। ਜੀ।
ਉਸ ਤੋਂ ਪਹਿਲਾਂ ਸਾਨੂੰ ਵਿਜ਼ਟਰ Visa ਐਲੋਕੇਟ ਹੋ ਜਾਂਦਾ। ਉੱਥੇ ਜਾ ਕੇ ਅਸੀਂ ਐਡੀਲੇਡ ਦੀ ਯੂਨੀਵਰਸਿਟੀ ਦੇ ਵਿੱਚ ਅਸੀਂ ਉੱਥੇ ਜਾ ਕੇ ਇੱਕ ਡੰਮੀ ਪ੍ਰੈਕਟਿਸ ਕਰੀਏ, ਚਾਹੇ ਇੱਕ ਪੇਸ਼ੈਂਟ 'ਤੇ ਕਰੀਏ, ਉਹ ਸਾਡੇ ਕਲੀਨੀਕਲ ਐਕਸਪੀਰੀਅੰਸ ਨੂੰ ਦੇਖਦੇ ਨੇ, ਜਿਸ ਦੇ ਨਾਲ ਅਸੀਂ ਹੋਰ ਆਪਣੇ ਆਪ ਨੂੰ ਵੈਲਿਡ ਕਰ ਸਕਦੇ ਹਾਂ।
ਜੀ। ਜੀ ਸਰ।
Australia ਐਂਡ ਨਿਊਜ਼ੀਲੈਂਡ ਹੀ ਓਸਕੀ ਦਾ ਐਗਜ਼ਾਮ ਲੈਂਦਾ ਹੈ, Canada ਐਂਡ USA ਨਹੀਂ ਲੈਂਦੇ।
ਠੀਕ ਹੈ ਸਰ।
ਜੀ।
ਸਰ, ਜੇ ਹੁਣ ਗੱਲ ਕਰੀਏ, ਬੱਚਾ ਇਹ 'ਚੋਂ ਕਈ ਵਾਰ ਇੱਕ ਵਾਰ ਅਨਸਕਸੈਸਫੁਲ ਹੋ ਜਾਂਦਾ, ਪਾਸ ਨਹੀਂ ਕਰ ਪਾਉਂਦਾ, ਤਾਂ ਜੋ ਆਪਾਂ ਤਿਆਰੀ ਕਰਵਾਉਣੇ ਆ ਉਹ ਤੁਹਾਡੇ ਨਾਲ ਫਿਰ ਜੁੜਿਆ ਰਹਿੰਦਾ ਕਿ ਦੁਬਾਰਾ ਫੀਸ ਭਰਨੀ ਪਊ?
ਜੀ। ਜੀ। ਹਾਂਜੀ, ਅਸੀਂ ਵੈਸੇ ਤਾਂ ਅਸੀਂ ਕੋਚਿੰਗ ਕਰਾਉਂਦੇ ਹਾਂ ਜੀ, 5 ਮੰਥ ਦਾ ਸਾਡਾ ਕੋਰਸ ਹੈ, ਜਿਸ ਦੇ ਵਿੱਚ ਅਸੀਂ ਸਿਲੇਬਸ ਕਵਰ ਕਰਾ ਦਿੰਦੇ ਹਾਂ। ਪਰ ਬਾਈ ਚਾਂਸ, ਕਿਉਂਕਿ ਹਰ ਇੱਕ ਦੀਆਂ ਮਜਬੂਰੀਆਂ, ਕਿਸੇ ਦਾ ਫੈਮਿਲੀ ਸਟਰਕਚਰ ਕਰਕੇ, ਕਿਸੇ ਦਾ ਫਾਈਨਾਂਸ ਕਰਕੇ, 100 ਚੀਜ਼ਾਂ ਆ ਜਾਂਦੀਆਂ। ਕੋਈ ਕਿਸੇ ਦੇ ਘਰੇ ਖੁਸ਼ੀ ਆ ਗਈ, ਗਮੀ ਆ ਗਈ, ਪੇਪਰ ਲੇਟ ਹੋ ਜਾਂਦਾ, ਜਾਂ ਬੱਚਾ ਕਿਸੇ ਵੀ ਕਾਰਨ ਕਰਕੇ, ਕਿਸੇ ਵੀ ਦਿੱਕਤ ਕਰਕੇ, ਜੇ ਬੱਚਾ 6 ਮਹੀਨਿਆਂ 'ਚ ਵੀ ਪੇਪਰ ਦਿੰਦਾ, 7 ਮਹੀਨਿਆਂ 'ਚ ਵੀ ਦਿੰਦਾ, 8 ਮਹੀਨਿਆਂ 'ਚ ਵੀ ਦਿੰਦਾ, ਜਾਂ ਪੇਪਰ ਕਈ ਵਾਰ ਬੱਚੇ ਦਾ ਵੀ ਜੇ ਆਪਾਂ ਕਿਸੇ ਵੀ ਰੀਜ਼ਨ ਕਰਕੇ ਉਹਦਾ ਪੇਪਰ ਮੰਨ ਲਓ ਵੀ ਦਿੱਕਤ ਆ ਗਈ, ਉਸਦਾ ਨਾ ਕਲੀਅਰ ਹੋਵੇ, ਜੇ ਬੱਚਾ ਫਿਰ ਵੀ ਦੁਬਾਰਾ ਵੀ ਸਾਡੇ ਕੋਲ ਤਿਆਰੀ ਕਰਨਾ ਚਾਹੁੰਦਾ, ਅਸੀਂ ਉਸ ਤੋਂ ਕੋਈ ਪੈਸਾ ਨਹੀਂ ਲੈਂਦੇ। ਬੱਚਾ ਚਾਹੇ 6 ਮਹੀਨਿਆਂ 'ਚ ਪੇਪਰ ਦੇਵੇ, ਜਿਹਨੇ ਸਾਡੇ ਕੋਲ ਫੀਸ ਫਿਲ ਕਰਤੀ, ਚਾਹੇ 8 ਮਹੀਨਿਆਂ 'ਚ ਦੇਵੇ, ਸਾਨੂੰ ਉਸ ਚੀਜ਼ ਨਾਲ ਕੋਈ ਉਹ ਬੱਚੇ ਨਾਲ ਆਬਜੈਕਸ਼ਨ ਨਹੀਂ ਹੈ।
ਮਤਲਬ ਜਿੰਨਾ ਚਿਰ ਜਦੋਂ ਪੂਰੀ ਤਰ੍ਹਾਂ।
ਜਦੋਂ ਕੰਫਰਟੇਬਲ ਹੁੰਦਾ ਨਹੀਂ, ਜਿੰਨਾ ਟਾਈਮ ਬੱਚਾ ਆਪਣੇ ਆਪ 'ਚ ਕੌਨਫੀਡੈਂਟ ਹੁੰਦਾ ਨਹੀਂ ਵੀ ਹਾਂ ਹੁਣ ਮੈਂ ਦੇਣਾ ਹੀ ਹੈ ਪੇਪਰ, ਉਦੋਂ ਤੱਕ ਸਾਡੇ ਕੋਲ ਤਿਆਰੀ ਕਰ ਸਕਦਾ। ਅਸੀਂ ਬੱਚੇ ਨੂੰ ਇਹ ਲਾਇਬਿਲਟੀ ਉਹਦੀ ਫਿਕਸ ਨਹੀਂ ਕਰਦੇ ਕਿ ਅਸੀਂ ਤੁਹਾਨੂੰ 5 ਮਹੀਨੇ ਹੀ ਕਿਹਾ ਸੀ ਅਤੇ 5 ਮਹੀਨੇ ਹੀ ਤੈਨੂੰ ਕਲਾਸ 'ਚ ਬਿਠਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਸਰ, ਜੇ ਬੱਚਾ ਸਾਰਾ ਕੁਝ ਕਲੀਅਰ ਕਰ ਲੈਂਦਾ, ਤੇ ਜਿਵੇਂ ਮੇਰੇ ਦਰਸ਼ਕਾਂ ਨੂੰ ਪਤਾ ਵੀ ਆ, ਮੈਂ ਇਮੀਗ੍ਰੇਸ਼ਨ ਵਗੈਰਾ ਦੀ ਵੀਡੀਓ ਨਹੀਂ ਕਰਦਾ, ਪਰ ਇਹ ਇਮੀਗ੍ਰੇਸ਼ਨ ਤੋਂ ਹਟ ਕੇ ਇੱਕ ਕੋਰਸ ਆ ਗਿਆ, ਮਤਲਬ ਇਹ ਕੋਰਸ ਤੋਂ ਬਾਅਦ ਮਤਲਬ ਇਹ ਤਾਂ ਨਹੀਂ ਕਿ ਵੀ ਫਾਈਲ ਤੁਹਾਡੇ ਤੋਂ ਲਵਾਉਣੀ ਹੈ ਜਾਂ ਬੱਚਾ ਕਿਤੋਂ ਵੀ ਲਵਾ ਸਕਦਾ?
ਜੀ। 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 ਨਹੀਂ, ਫਾਈਲ ਤਾਂ ਜੀ ਅਸੀਂ ਆਪਣੀ ਲਾਇਬਿਲਟੀ nclex ਤੱਕ ਰੱਖਦੇ ਹਾਂ, ਪਹਿਲੀ ਗੱਲ ਤਾਂ।
ਤਾਂ ਆਪਣੀ ਤਾਂ ਤਿਆਰੀ ਕਰਾਉਣ ਦੀ।
ਬਾਕੀ ਅਸੀਂ ਹਾਂ ਤਿਆਰੀ ਕਰਾਉਂਦੇ ਹਾਂ। ਦੂਸਰਾ, ਅਸੀਂ ਬੱਚੇ ਨੂੰ ਗਾਈਡ ਜ਼ਰੂਰ ਕਰਦੇ ਹਾਂ ਵੀ ਇਸ ਤੋਂ ਬਾਅਦ ਤੇਰੇ ਇਹ ਇਹ ਕੰਮ ਨਹੀਂ ਕਰਨ ਵਾਲੇ।
ਠੀਕ ਹੈ ਜੀ।
ਬੱਚੇ ਨੂੰ ਗਾਈਡ ਜ਼ਰੂਰ ਕਰ ਦਿੰਦੇ ਹਾਂ, ਪਰ ਬੱਚੇ ਦਾ ਅਸੀਂ ਫਾਈਲ ਦੀ ਪ੍ਰੋਸੈਸਿੰਗ ਬਿਲਕੁਲ ਨਹੀਂ ਕਰਦੇ। ਬੱਚੇ ਨੂੰ ਕਹਿ ਦਿੰਦੇ ਹਾਂ ਵੀ ਤੂੰ ਚਾਹੇ ਆਪਣਾ ਵਿਜ਼ਟਰ Visa ਘਰ ਬੈਠ ਕੇ ਲਾ ਲਾ, ਜਾਂ ਆਪਣਾ ਕੀ ਕਹਿੰਦਾ ਵਰਕ Visa, ਜਾਂ ਡਾਇਰੈਕਟ RN PR ਲੈ ਕੇ ਇੱਥੋਂ ਮੂਵ ਹੋਣਾ ਤਾਂ ਉਵੇਂ ਤੂੰ ਆਪਣਾ Visa ਲਗਾ ਸਕਦਾ ਆਪਣੀ ਮਰਜ਼ੀ ਨਾਲ।
ਜੀ।
ਅਸੀਂ ਉਸ ਦੇ ਵਿੱਚ ਬੱਚੇ ਦੇ ਇਹ ਨਹੀਂ ਕਿ ਡਾਕੂਮੈਂਟ ਰੱਖ ਲਏ ਵੀ ਅਸੀਂ ਤੁਹਾਡੀ ਫਾਈਲ ਪ੍ਰੋਸੈਸ ਕਰਾਂਗੇ, ਉਹ ਕਰਾਂਗੇ। ਉਹ ਸਾਡਾ ਕੰਮ ਨਹੀਂ ਹੈ, ਉਹ ਅਸੀਂ ਨਹੀਂ ਕਰਦੇ, ਕਿਉਂਕਿ ਅਸੀਂ ਬੱਚੇ ਨੂੰ ਕਿਤੇ ਵੀ ਮਿਸਗਾਈਡ ਨਹੀਂ ਕਰਨਾ।
ਠੀਕ ਹੈ ਜੀ ਸਰ।
ਅਸੀਂ ਇਹ ਇਨੀਸ਼ੀਏਟ ਕੀਤਾ ਇੱਥੇ ਬਠਿੰਡਾ ਦੇ ਵਿੱਚ, ਜਿਹੜੇ ਸਾਡੇ ਇੱਥੋਂ ਦੇ nclex ਦੇ ਬੱਚੇ, nursing ਦੇ ਬੱਚੇ ਸੀ, ਉਹਨਾਂ ਨੂੰ ਹਰਾਸਮੈਂਟ ਨਾ ਹੋਵੇ ਏਜੰਟਾਂ ਕੋਲ ਜਾਂ ਕਿਸੇ ਵੀ ਤਰੀਕੇ ਨਾਲ, ਹਾਂ, ਸੈਲਫ ਕਰ।
ਬੱਚੇ ਆਪਣੇ ਆਪ ਸੈਲਫ ਕੰਮ ਕਰ ਸਕਣ। ਸਰ, ਹੁਣ ਗੱਲ ਆ ਜਾਂਦੀ ਹੈ, ਇਹ ਤਾਂ ਚਲੋ ਬਾਹਰ ਜਾਣ ਵਾਸਤੇ ਪ੍ਰੋਸੈਸ ਆ ਗਿਆ।
ਜੀ
ਜੇ ਕੋਈ nclex ਕਲੀਅਰ ਕਰ ਲੈਂਦਾ ਬੱਚਾ, ਉਸ ਤੋਂ ਬਾਅਦ ਸੋਚਦਾ ਵੀ ਮੈਂ ਬਾਹਰ ਨਹੀਂ ਜਾਣਾ, ਮੈਂ ਇੱਥੇ ਕੰਮ ਕਰਨਾ ਚਾਹੁੰਦਾ ਕਿਸੇ ਕਾਲਜ ਦੇ ਵਿੱਚ, ਕਿਸੇ ਹਸਪੀਟਲ ਦੇ ਵਿੱਚ, ਤਾਂ ਉਹਨੂੰ ਵੀ ਹੈਲਪਫੁਲ ਰਹਿੰਦਾ ਜੀ nclex?
ਜੀ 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 ਜੀ। ਹਾਂ, ਬੱਚੇ ਨੂੰ ਇੱਥੋਂ nclex ਤਿਆਰੀ ਕਰਨ ਦਾ ਬਹੁਤ ਜ਼ਿਆਦਾ ਬੈਨੀਫਿਟ ਨੇ, ਕਿਉਂਕਿ ਇਹ IS level the paper ਹੈ।
ਜੀ
ਇੱਕ ਆਪਾਂ ਮੈਡੀਕਲ ਟਰਮ ਦੇ ਵਿੱਚ nursing ਦਾ ਕਹਿ ਦਈਏ ਤਾਂ nursing ਦਾ IS ਹੈ ਇਹ।
ਜੀ ਜੀ
ਜਿਹੜਾ ਬੱਚਾ, ਜੇ ਆਪਾਂ ਮੰਨ ਲਈਏ ਵੀ IS ਵਾਲਾ ਬੱਚਾ ਪਟਵਾਰੀ ਦਾ ਐਗਜ਼ਾਮ ਤਾਂ ਕੱਢ ਹੀ ਜਾਂਦਾ ਹੈ, ਚਾਹੇ ਪੰਜਾਬ ਗੌਰਮੈਂਟ ਦੇ ਆਪਣੇ ਮੈਡੀਕਲ nursing ਦੇ ਪੇਪਰ ਆਉਣ, ਠੀਕ ਹੈ, ਚਾਹੇ ਆਪਾਂ ਏਮਸ ਦੇ ਪੇਪਰ ਲਾ ਲਈਏ nursing ਦੇ, ਤਾਂ ਬੱਚਾ ਜਦੋਂ ਆਪਣੇ ਆਪ ਨੂੰ nclex ਲਈ ਪ੍ਰਪੇਅਰ ਕਰਦਾ ਤਾਂ ਬਾਕੀ ਦੇ ਐਗਜ਼ਾਮ ਉਹਦੇ ਲਈ ਬਹੁਤ ਈਜ਼ੀ ਹੋ ਜਾਂਦੇ, ਬਹੁਤ ਛੋਟੇ ਰਹਿ ਜਾਂਦੇ।
ਬਿਲਕੁਲ ਜੀ। ਜੀ, ਛੋਟੇ ਰਹੇ,
ਤੇ ਉਹ ਇੱਕ ਜਦੋਂ ਆਪਾਂ ਕੀ ਕਹਿੰਦੇ ਹੁੰਦੇ ਆ ਵੀ ਉੱਚੇ ਗੋਲ ਨੂੰ ਹੱਥ ਪਾ ਕੇ ਛੋਟੇ ਗੋਲ ਤਾਂ ਸਾਡੇ ਹੱਥ 'ਚ ਆਪਣੇ ਆਪ ਆ ਜਾਂਦੇ ਆ, ਈਜ਼ੀ ਆ ਜਾਂਦੇ।
ਈਜੀ ਲੱਗਣ ਲੱਗ ਜਾਂਦੇ। ਤੇ ਅਖੀਰ ਤੇ ਸਰ, ਜੇ ਗੱਲ ਕਰੀਏ, ਜਿਹੜੇ ਬੱਚੇ ਇਹਦੇ ਬਾਰੇ ਹਜੇ ਮਤਲਬ ਇਹਦੀ ਨੌਲੇਜ ਵੀ ਨਹੀਂ ਰੱਖਦੇ ਤੇ ਉਹ ਕੋਈ ਜਾਣਕਾਰੀ ਲੈਣਾ ਚਾਹੁੰਦੇ ਆ, ਉਹ ਆਪਣੇ ਇਨਕੁਆਇਰੀ ਨੰਬਰ ਤੇ ਗੱਲ ਕਰ ਸਕਦੇ ਆ ਜਾਂ ਕੋਈ ਹੋਰ ਵੀ ਆਪਸ਼ਨ ਤੁਸੀਂ ਰੱਖੀ ਹੋਈ ਹੈ?
ਜੀ। ਆਪਸ਼ਨਸ ਹੈਗੀਆਂ ਆਪਣੇ ਕੋਲ ਬੱਚਿਆਂ ਲਈ। ਆਪਾਂ ਸਪੈਸ਼ਲੀ ਇਹ ਰੱਖਿਆ ਵੀ ਬੱਚੇ ਚੱਲ ਅੱਜ ਆਪਣੀ ਵੀਡੀਓ ਦੇਖ ਕੇ ਵੀ ਬੱਚਿਆਂ ਦੇ ਮਨ ਦੇ ਵਿੱਚ ਜਿੰਨਾ ਚਿਰ ਉਹਨਾਂ ਦੀ ਫੇਸ ਟੂ ਫੇਸ ਗੱਲ ਨਾ ਹੋਵੇ ਜਾਂ ਬੈਠ ਕੇ ਉਹ ਬੱਚੇ ਪੂਰੇ ਪ੍ਰੋਸੈਸ ਨੂੰ ਨਾ ਸਮਝਣ, ਓਨਾ ਚਿਰ ਉਹਨਾਂ ਦੇ ਮਨ ਦੇ ਵਿੱਚ ਸਵਾਲ ਰਹਿੰਦੇ ਨੇ।
ਜੀ
ਇਸੇ ਚੀਜ਼ ਦੇ ਹੱਲ ਲਈ ਅਸੀਂ 14 ਅਪ੍ਰੈਲ ਨੂੰ, ਦਿਨ ਐਤਵਾਰ ਹੈ, ਅਸੀਂ ਮਾਰਨਿੰਗ 10 ਵਜੇ, ਦੁਪਹਿਰ 1 ਵਜੇ ਅਤੇ ਸ਼ਾਮੀ 4 ਵਜੇ, ਠੀਕ ਹੈ, ਬੱਚੇ ਚਾਹੇ ਸਾਨੂੰ ਔਨਲਾਈਨ ਰਜਿਸਟਰ ਕਰਕੇ ਆ ਜਾਣ, ਜਿਹਨੇ ਰਜਿਸਟਰ ਨਹੀਂ ਵੀ ਕਰਨਾ ਸਾਡੇ ਸੈਂਟਰ 'ਤੇ ਡਾਇਰੈਕਟ ਆਉਣਾ ਹੈ, ਆ ਕੇ ਸੈਮੀਨਾਰ ਜੁਆਇਨ ਕਰਨ।
ਠੀਕ ਹੈ ਜੀ।
ਸਾਡਾ ਫ੍ਰੀ ਸੈਮੀਨਾਰ ਹੋਏਗਾ। nclex ਕੀ ਹੈ, ਉਸਦਾ ਪ੍ਰੋਸੈਸ ਕੀ ਹੈ, ਕਿਵੇਂ ਅਸੀਂ ਆਪਣੀ ਅਸੈਸਮੈਂਟ ਕਰਵਾਉਣੀ ਹੈ, ਉਹ ਸਾਰੀਆਂ ਗੱਲਾਂ ਅਸੀਂ ਬੱਚਿਆਂ ਨੂੰ ਬੈਠ ਕੇ ਸਮਝਾਵਾਂਗੇ ਆਪਣੇ PPTs ਦੇ ਥਰੂ, ਆਪਣੇ ਲੈਕਚਰ ਦੇ ਥਰੂ।
ਜੀ,
ਬੱਚਿਆਂ ਦੇ ਸਾਰੇ ਸਵਾਲਾਂ ਦੇ ਜਵਾਬ ਦੇਵਾਂਗੇ। ਜੇ ਕਿਸੇ ਨੇ ਔਨਲਾਈਨ ਜੁਆਇਨ ਕਰਨਾ ਤਾਂ ਔਨਲਾਈਨ ਵੀ ਜੁਆਇਨ ਕਰ ਸਕਦਾ ਉਸ ਦਿਨ।
ਦੋਨੇ ਆਪਸ਼ਨਸ ਹੈਗੀਆਂ
ਦੋਵੇਂ ਆਪਸ਼ਨਸ ਹੈਗੀਆਂ। ਸੇਮ ਟਾਈਮ 'ਤੇ ਔਨਲਾਈਨ ਦੇਵਾਂਗੇ ਅਸੀਂ ਸੈਮੀਨਾਰ, ਸੇਮ ਟਾਈਮ 'ਤੇ ਆਫਲਾਈਨ ਚੱਲੇਗਾ। ਜਿਹੜੇ ਵੀ ਡਾਊਟਸ ਹੋਣਗੇ ਬੱਚਿਆਂ ਦੇ ਬੈਠ ਕੇ ਸਾਰਾ ਪ੍ਰੋਸੈਸ ਸਮਝਾਵਾਂਗੇ ਉਸ ਦਿਨ।
ਜੀ।
ਮੇਰੀ nursing ਐਂਡ GNM ਦੇ ਬੱਚਿਆਂ ਨੂੰ ਇਹੀ ਸੁਝਾਅ ਹੈ ਕਿ ਜੇਕਰ ਤੁਸੀਂ nclex ਕਰਕੇ ਇੱਥੋਂ ਫੋਰਨ ਦੇ ਵਿੱਚ ਮੂਵ ਹੁੰਦੇ ਹੋ ਤਾਂ ਤੁਹਾਡਾ ਸਟੱਡੀ Visa 'ਤੇ ਜੋ ਐਕਸਪੈਂਸਸ ਆਉਂਦੇ ਨੇ ਜਾਂ ਤੁਹਾਡੇ ਵਰਕ Visa 'ਤੇ ਬਾਕੀ ਦੇ ਐਕਸਪੈਂਸਸ ਆਉਂਦੇ ਨੇ, ਉਹ ਤੁਹਾਡੇ ਬਚਣਗੇ। ਨਾਲ ਦੀ ਨਾਲ ਤੁਹਾਨੂੰ ਇੱਕ ਰਿਪਿਊਟਡ ਜੋਬ ਮਿਲੇਗੀ ਜਿਸ ਦੇ ਵਿੱਚ ਤੁਸੀਂ ਐਜ਼ RN ਕੰਮ ਕਰ ਸਕਦੇ ਹੋ। ਪੇ ਸਕੇਲ ਦਾ, ਤੁਹਾਡੇ ਸੈਲਰੀ ਸਕੇਲ ਦਾ, ਤੁਹਾਡੇ ਡਾਲਰ ਰੇਟ ਦਾ ਬਹੁਤ ਜ਼ਿਆਦਾ ਫਰਕ ਹੈ। ਔਰ ਈਵਨ ਉੱਥੋਂ ਦੀਆਂ ਕੁਝ ਕੰਟਰੀਜ਼ ਤੁਹਾਨੂੰ ਈਵਨ ਇੱਥੋਂ ਤੱਕ ਇਹ ਵੀ ਕਰਦੀਆਂ ਨੇ ਕਿ ਤੁਹਾਨੂੰ ਅਲੱਗ ਤੋਂ ਨੰਬਰ ਪਲੇਟ ਇਸ਼ੂ ਕਰਦੀਆਂ ਨੇ ਗੱਡੀਆਂ ਲਈ। ਇੱਥੋਂ ਤੱਕ ਰਿਪਿਊਟਡ ਜੋਬ ਹੈ ਤੁਹਾਡੀ ਉੱਥੇ। ਆਪਣੇ ਰਿਸਪੈਕਟ ਨੂੰ ਸਮਝੋ, ਆਪਣੇ ਸਕਿੱਲਸ ਨੂੰ ਸਮਝੋ, ਆਪਣੇ ਕੈਲੀਬਰ ਨੂੰ ਸਮਝੋ। ਐਜ਼ ਅ RN ਤੁਸੀਂ ਉੱਥੇ ਜਾ ਕੇ ਸੈਟਲ ਹੋ ਕੇ ਕੰਮ ਕਰ ਸਕਦੇ ਹੋ।
ਜੀ।
ਤੇ ਸਰ, ਇੱਕ ਕਲਾਸਰੂਮ ਦਿਖਾਈਏ, ਨਾਲੇ ਮੈਮ ਨਾਲ ਗੱਲਬਾਤ ਕਰਾਂਗੇ।
ਹਾਂਜੀ, ਉਹ ਜ਼ਰੂਰੀ ਹੈ ਜੀ, ਬੱਚਿਆਂ ਦਾ ਇਨਪੁਟ ਵੀ ਜ਼ਰੂਰੀ ਹੈ ਔਰ ਮੈਮ ਨੂੰ ਜਿਹੜੇ ਕੋਚਿੰਗ ਕਰਾਉਂਦੇ ਨੇ ਉਹਨਾਂ ਦਾ ਮਿਲਣਾ ਵੀ ਜ਼ਰੂਰੀ ਹੈ, ਕਿਉਂਕਿ ਮੈਂ ਤਾਂ ਕੋਚਿੰਗ ਕਰਾਉਣੀ ਨਹੀਂ, ਮੈਂ ਤਾਂ ਮੈਨੇਜ ਕਰਨਾ ਹੈ।
ਬਿਲਕੁਲ।
ਠੀਕ ਹੈ, ਔਰ ਜਿਹੜਾ ਟਿਊਟਰ ਉਹਨਾਂ ਨੂੰ ਪੜ੍ਹਾਊਗਾ, ਉਸ ਦੇ ਬਾਰੇ ਜਾਣਨਾ ਤਾਂ ਉਹਨਾਂ ਦਾ ਬਹੁਤ ਜ਼ਰੂਰੀ ਹੈ।
ਬਿਲਕੁਲ ਸਰ, ਆਜੋ ਸਰ, ਚੱਲ ਆਜੋ, ਆਪਾਂ ਕਲਾਸ ਦੇ ਵਿੱਚ ਗੱਲਬਾਤ ਕਰਦੇ ਹਾਂ। ਜਿਵੇਂ ਸਰ ਨੇ ਆਪਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਜਾਣਕਾਰੀ ਦਿੱਤੀ ਆ ਤੇ ਮੈਮ ਤੋਂ ਵੀ ਜਾਣਾਂਗੇ, ਕਿਉਂਕਿ ਉਹਨਾਂ ਨੇ ਜੋ ਟੀਚ ਕਰ ਰਹੇ ਨੇ ਵੀ ਕੀ ਐਕਸਪੀਰੀਅੰਸ ਰਹਿੰਦਾ। ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ।
ਮੈਮ, ਸਭ ਤੋਂ ਪਹਿਲਾਂ ਤਾਂ ਜੇ ਗੱਲ ਕਰੀਏ ਜੀ nclex ਬਾਰੇ, ਮਤਲਬ ਕਿੰਨਾ ਕੁ ਪੇਪਰ ਹੈ ਜਿਹੜਾ ਔਖਾ ਰਹਿੰਦਾ ਕਿ ਸੌਖਾ ਹੀ ਹੁੰਦਾ, ਈਜੀ ਹੁੰਦਾ ਜੀ?
ਨਹੀਂ ਸਰ, ਆਪਾਂ nclex ਨੂੰ ਇਦਾਂ ਨਹੀਂ ਕਹਿ ਸਕਦੇ ਕਿ ਬੇਸਿਕਲੀ ਬਹੁਤ ਔਖਾ ਐਗਜ਼ਾਮ ਆ, ਤੇ ਐਵੇਂ ਵੀ ਨਹੀਂ ਕਹਿ ਸਕਦੇ ਬਹੁਤ ਸੌਖਾ ਐਗਜ਼ਾਮ ਆ। ਲਾਈਕ ਆਪਾਂ ਇੰਡੀਆ ਦੇ ਵਿੱਚ ਬੱਚੇ IAS ਦੀ ਤਿਆਰੀ ਕਰਦੇ ਆ, ਸੇਮ ਐਜ਼ ਮੈਡੀਕਲ ਫੀਲਡ ਦਾ ਸਭ ਤੋਂ ਇਹ ਵੱਡਾ ਐਗਜ਼ਾਮ ਆ। ਅਗਰ ਆਪਾਂ ਬਿਲਕੁਲ ਸਿੰਪਲ ਭਾਸ਼ਾ 'ਚ ਗੱਲ ਕਰੀਏ, ਥੋੜਾ ਜਿਹਾ ਔਖਾ ਨਹੀਂ ਕਹਿ ਸਕਦੇ। ਅਗਰ ਆਪਾਂ ਕਨਸੈਪਟ ਬੇਸਡ ਪੜ੍ਹਦੇ ਆ, ਬੱਚੇ ਨੂੰ ਹਰ ਕਨਸੈਪਟ ਕਲੀਅਰ ਆ ਰਿਗਾਰਡਿੰਗ ਮੈਡੀਕਲ ਫੀਲਡ ਔਰ ਬਾਡੀ ਦਾ ਹਰ ਕਨਸੈਪਟ ਕਲੀਅਰ ਆ, ਤਾਂ ਮੈਂ ਨਹੀਂ ਮੰਨਦੀ ਕਿਸੇ ਵੀ ਕੁਐਸਚਨ ਦਾ ਆਨਸਰ ਕਰਨਾ ਉਹਨਾਂ ਲਈ ਡਿਫਿਕਲਟ ਹੋਏਗਾ।
ਜੀ ਮੈਮ।
ਹਾਂਜੀ।
ਤੇ ਮੈਮ, ਜੇ ਗੱਲ ਕਰੀਏ, ਜਿਵੇਂ ਸਰ ਨੇ ਮੈਨੂੰ ਦੱਸਿਆ ਸੀਗਾ, ਇੱਕ nclex ਜੋ ਪੁਰਾਣਾ ਚੱਲਦਾ ਹੁੰਦਾ ਸੀਗਾ, ਇੱਕ ਹੁਣ ਨਿਊ ਜਨਰੇਸ਼ਨ ਹੈ।
ਬਿਲਕੁਲ, ਜੀ।
ਤੇ ਇਹਨਾਂ 'ਚ ਕੀ ਡਿਫਰੈਂਸ ਰਹਿ ਜਾਂਦਾ ਜੀ?
ਜੀ, ਆਪਣੀ 1 ਅਪ੍ਰੈਲ 2023 ਤੋਂ ਲੈ ਕੇ ਇਹ ਨਵਾਂ nclex ਸਟਾਰਟ ਹੋਇਆ ਹੈ, that is NCLEX new generation. ਪਹਿਲਾਂ ਕੁਐਸਚਨ ਸੀਗੇ ਕਿ ਜੋ ਮਲਟੀਪਲ ਚੁਆਇਸ ਕੁਐਸਚਨਸ ਹੀ ਆਉਂਦੇ ਹੁੰਦੇ ਸੀਗੇ ਕਿ ਇੱਕ ਤੁਹਾਨੂੰ ਕੁਐਸਚਨ ਸਟੇਟਮੈਂਟ ਆ ਗਈ and you have to choose only one option, ਇੱਕ ਆਪਾਂ ਆਪਸ਼ਨ ਚੂਜ਼ ਕਰਨੀ ਹੁੰਦੀ ਸੀ। ਬਟ ਹੁਣ ਕੀ ਹੈ, ਕੁਐਸਚਨ ਦਾ ਪੈਟਰਨ ਚੇਂਜ ਹੋ ਗਿਆ। ਇੱਕ ਸਾਡੇ ਮੈਡੀਕਲ ਫੀਲਡ ਦੇ ਵਿੱਚ ਕੇਸ ਸਟੱਡੀਜ਼ ਬੋਲਦੇ ਹੁੰਦੇ ਆ, ਬੱਚਿਆਂ ਨੂੰ ਕੇਸ ਸਟੱਡੀਜ਼ ਆਉਣੀਆਂ ਸਟਾਰਟ ਹੋ ਗਈਆਂ। ਕੇਸ ਸਟੱਡੀਜ਼ ਆਉਣੀਆਂ ਸਟਾਰਟ ਹੋ ਗਈਆਂ ਦਾ ਮਤਲਬ ਇਹ ਨਹੀਂ ਕਿ ਜਿਹੜਾ ਐਗਜ਼ਾਮ ਆ ਉਹ ਔਖਾ ਹੋ ਗਿਆ। ਕੇਸ ਸਟੱਡੀਜ਼ ਦਾ ਡਿਫਿਕਲਟੀ ਲੈਵਲ ਜ਼ੀਰੋ ਹੀ ਰੱਖਿਆ ਉਹਨਾਂ ਨੇ, ਬੱਚੇ ਜ਼ਿਆਦਾ ਐਗਜ਼ਾਮ ਕਲੀਅਰ ਕਰ ਰਹੇ ਆ ਕੇਸ ਸਟੱਡੀਜ਼ ਦੇ ਵਿੱਚ। ਤਾਂ ਬੱਚਿਆਂ ਨੂੰ ਤਿੰਨ ਚਾਰ ਕੇਸ ਸਟੱਡੀਜ਼ ਆਉਂਦੀਆਂ ਨੇ, ਉਹਦੇ ਵਿੱਚ ਇਹ ਹੁੰਦਾ ਕਿ ਪੂਰੀ ਇੱਕ ਪੇਸ਼ੈਂਟ ਦੀ ਹਿਸਟਰੀ ਦਿੱਤੀ ਹੁੰਦੀ ਆ, ਰਿਗਾਰਡਿੰਗ that history ਬੱਚੇ ਨੂੰ 6 ਕੁਐਸਚਨਸ ਪੌਪ ਅਪ ਹੁੰਦੇ ਨੇ ਨਾਲ। ਉਹ 6 ਕੁਐਸਚਨਸ, ਇੱਕ ਕੇਸ ਸਟੱਡੀ ਦੇ ਵਿੱਚ 6 ਕੁਐਸਚਨਸ ਆਉਂਦੇ ਨੇ। ਅਗਰ ਕਿਸੇ ਬੱਚੇ ਨੂੰ ਤਿੰਨ ਕੇਸ ਸਟੱਡੀਜ਼ ਆ ਰਹੀਆਂ ਨੇ, ਮਤਲਬ 18 ਕੁਐਸਚਨਸ ਆ ਰਹੇ ਆ। ਸੋ ਬੱਚੇ ਨੂੰ ਜਿੰਨੀਆਂ ਜ਼ਿਆਦਾ ਕੇਸ ਸਟੱਡੀਜ਼ ਆਉਂਦੀਆਂ ਨੇ, ਇਹਦਾ ਮਤਲਬ ਉਹਦਾ ਉਨਾ ਹੀ ਪਾਸਿੰਗ ਰੇਟ ਵੀ ਜ਼ਿਆਦਾ ਹੁੰਦਾ।
ਜ਼ਿਆਦਾ ਸਕਸੈਸ ਰੇਟ ਜ਼ਿਆਦਾ ਜੀ। ਮੈਮ, nclex ਦੇ ਬਾਰੇ ਜਿਵੇਂ ਜਿਹੜੇ ਬੱਚੇ ਅੱਜ nursing ਕਰ ਰਹੇ ਨੇ, ਮਤਲਬ ਨਾਲ ਨਾਲ ਵੀ ਸਟੱਡੀ ਦੇ ਮਤਲਬ ਇਹਦੀ ਤਿਆਰੀ ਕਰਨੀ ਹੋਵੇ ਤਾਂ ਉਹਦੇ ਲਈ ਵੀ ਕੋਈ ਮਤਲਬ ਸੁਜੈਸ਼ਨ ਹੋਵੇ ਤੁਹਾਡੇ ਐਂਡ ਤੋਂ?
ਹਾਂ, ਦੇਖੋ, ਵੈਸੇ ਤਾਂ ਬੱਚੇ ਨਾਲ ਨਾਲ ਤਿਆਰੀ ਕਰ ਸਕਦੇ ਨਾ, ਗਿਆਨ ਲਈ ਕੋਈ ਲਿਮਿਟਿਡ ਚੀਜ਼ ਨਹੀਂ ਆ, ਆਪਾਂ ਕਦੋਂ ਵੀ ਲੈਣਾ ਸ਼ੁਰੂ ਕਰ ਸਕਦੇ ਹਾਂ। ਬਟ ਇਹਦੇ ਵਿੱਚ ਇਹ ਹੁੰਦਾ ਕਿ ਇੱਕ ਅਸੈਸਮੈਂਟ ਪ੍ਰੋਸੀਜਰ ਹੁੰਦਾ ਆ ਕਿ nclex ਦੇਣ ਦੇ ਲਈ ਆਪਾਂ ਨੂੰ ਐਲੀਜੀਬਿਲਟੀ ਲੈਣੀ ਪੈਂਦੀ ਹੈ ਫਰੋਮ that specific country ਜਿਹਦੇ ਲਈ ਵਿੱਚ ਬੱਚਾ ਜਾਣਾ ਚਾਹੁੰਦਾ ਹੈ। ਲਾਈਕ ਤੁਸੀਂ Canada ਜਾਣਾ ਆ ਤਾਂ ਇੱਕ Nnas ਰੈਗੂਲੇਟਰੀ ਬਾਡੀ ਆ ਜਿੱਥੇ ਉਹ ਆਪਾਂ ਨੂੰ ਅਸੈਸਮੈਂਟ ਕਰਵਾਉਣੀ ਪੈਂਦੀ ਹੈ, ਉਹਨਾਂ ਦੀ ਹੈਲਥ ਅਥਾਰਟੀ ਹੈ। ਔਰ ਜੇ ਅਗਰ ਤੁਸੀਂ USA ਜਾਣਾ ਤਾਂ CGFNS ਦੇ ਥਰੂ ਅਸੈਸਮੈਂਟ ਹੁੰਦੀ ਆ, ਅਗਰ Australia ਜਾਣਾ ਹੈ ਤਾਂ Ahpra ਦੇ ਥਰੂ ਹੁੰਦੀ ਹੈ। ਅਗਰ ਤੁਹਾਨੂੰ ਉਹ ਕੰਟਰੀ ਪਰਮਿਸ਼ਨ ਦਿੰਦੀ ਹੈ ਕਿ ਤੁਸੀਂ nclex ਦੇ ਸਕਦੇ ਹੋ, ਉਹਦੇ ਵਿੱਚ ਤੁਹਾਡੇ ਪਰਸਨਲ ਡਾਕੂਮੈਂਟਸ, ਤੁਹਾਡਾ ਕਲੀਨਿਕਲ ਐਕਸਪੀਰੀਅੰਸ, ਜੋ ਵੀ ਤੁਹਾਡੀ ਪਰਸਨਲ ਡਾਕੂਮੈਂਟਸ ਦੇ ਵਿੱਚ ਤੁਹਾਡਾ ਪਾਸਪੋਰਟਸ ਆ ਜਾਂਦਾ ਹੈ, ਤੁਹਾਡੇ ਐਜੂਕੇਸ਼ਨਲ ਕੁਆਲੀਫਿਕੇਸ਼ਨ ਦੇ ਡਾਕੂਮੈਂਟਸ ਹੋ ਜਾਂਦੇ ਆ, ਉਹ ਅਸੈਸ ਹੋਣ ਦੇ ਲਈ ਜਾਂਦੇ ਆ। ਅਗਰ ਉਹਨਾਂ ਦੀ ਅਸੈਸਮੈਂਟ ਡਨ ਹੋ ਜਾਂਦੀ ਹੈ, ਫਿਰ ਹੀ ਆਪਾਂ ਐਲੀਜੀਬਲ ਆ nclex ਦਾ ਐਗਜ਼ਾਮ ਦੇ ਸਕਦੇ ਆ।
ਤੇ ਇਹ ਚੀਜ਼ ਹੈਗੀ ਆ ਕਿ ਆਪਾਂ ਇਹ ਨਹੀਂ ਹੁੰਦਾ ਕਿ ਪਹਿਲਾਂ ਤੁਸੀਂ ਅਸੈਸਮੈਂਟ ਕਰਵਾਓਗੇ, ਫਿਰ ਤੁਸੀਂ nclex ਦੀ ਕੋਚਿੰਗ ਸਟਾਰਟ ਕਰਨੀ ਹੈ ਜਾਂ ਪੇਪਰ ਦੇਣਾ। ਇਸ ਚੀਜ਼ ਨੂੰ ਥੋੜਾ ਸ਼ਾਰਟ ਐਂਡ ਸਵੀਟ ਬਣਾਉਣ ਦੇ ਲਈ ਆਪਾਂ ਨਾਲ ਨਾਲ ਸਾਈਮਲਟੇਨੀਅਸਲੀ ਸ਼ੁਰੂ ਕਰ ਦਿੰਦੇ ਹਾਂ, ਨਾਲ ਨਾਲ ਕੋਚਿੰਗ, ਨਾਲ ਨਾਲ ਅਸੈਸਮੈਂਟ ਸਟਾਰਟ ਕਰ ਦਿੰਦੇ ਹਾਂ, because ਉਹਦਾ ਵੀ ਟਾਈਮ ਪੀਰੀਅਡ 4 to 6 month ਦਾ ਹੁੰਦਾ ਹੀ ਆ ਐਂਡ ਕੋਚਿੰਗ ਦੇ ਦੌਰਾਨ ਵੀ ਓਨਾ ਟਾਈਮ ਲੱਗ ਹੀ ਜਾਂਦਾ।
Parallel ਆਪਾਂ
ਸੋ ਉਹ ਚੀਜ਼ਾਂ ਦੋਨੋਂ ਇਕੱਠੀਆਂ ਚੱਲਦੀਆਂ ਜੀ।
ਜੀ, ਧੰਨਵਾਦ ਜੀ। ਹਾਂਜੀ ਬੇਟਾ, ਤੁਸੀਂ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਪਰਵਿੰਦਰ ਕੌਰ ਹੈ। ਅਸੀਂ nclex ਦੀ ਤਿਆਰੀ ਕਰਨੀ ਸੀ, ਠੀਕ ਹੈ, ਤੇ ਸਾਨੂੰ nclex ਦੇ ਲਈ ਜਾਣੀ ਕਿ ਬਹੁਤ ਹੀ ਜਾਣੀ ਕਿ ਚੰਡੀਗੜ੍ਹ ਹੋ ਗਿਆ, ਜਿਵੇਂ ਲੁਧਿਆਣਾ ਹੋ ਗਿਆ, ਉੱਥੇ nclex ਸੈਂਟਰ ਸਾਨੂੰ ਦੂਰ ਪੈਂਦੇ ਸੀਗੇ। ਤੇ ਇਸੇ ਕਰਕੇ ਅਸੀਂ ਅੱਜ ਰਮਨ ਮੈਮ ਨਾਲ ਮਿਲੇ, ਠੀਕ ਹੈ, ਉਹਨਾਂ ਨਾਲ ਸਾਡੀ ਵਧੀਆ ਬੌਂਡਿੰਗ ਹੋਈ। ਅਸੀਂ ਵਧੀਆ ਉੱਥੇ ਜਾਣੀ ਕਿ ਇਹਨਾਂ ਨਾਲ ਕੰਟੈਕਟ ਕੀਤਾ। ਇਹ ਕਹਿੰਦੇ ਹਾਂਜੀ, ਅਸੀਂ ਤੁਹਾਨੂੰ ਔਨਲਾਈਨ ਕਲਾਸਾਂ ਵੀ ਪ੍ਰੋਵਾਈਡ ਕਰਾਂਗੇ ਤੇ ਆਫਲਾਈਨ ਕਲਾਸਿਸ ਵੀ। ਅਸੀਂ ਜ਼ਿਆਦਾਤਰ ਬੈਨੀਫਿਟ ਸਾਨੂੰ ਆਫਲਾਈਨ ਕਲਾਸਿਸ ਦਾ ਲੱਗਿਆ, ਇਸੇ ਕਰਕੇ ਅਸੀਂ ਆਫਲਾਈਨ ਕਲਾਸਾਂ ਜੁਆਇਨ ਕੀਤਾ ਬਠਿੰਡਾ ਦੇ ਵਿੱਚ। ਤੇ ਸਾਨੂੰ ਮੈਮ ਵਧੀਆ ਪੜ੍ਹਾਉਂਦੇ ਆ, ਵਧੀਆ ਸਾਨੂੰ ਅੰਡਰਸਟੈਂਡਿੰਗ ਵੀ ਹੁੰਦੀ ਹੈ ਤੇ ਸਾਨੂੰ ਜੇ ਕੁਝ ਸਮਝ ਵੀ ਨਹੀਂ ਆਉਂਦਾ ਤੇ ਮੈਮ ਸਾਨੂੰ ਈਜ਼ੀ ਕਰਕੇ ਵੀ ਦੱਸਦੇ ਆ ਤੇ ਨਾਲੇ ਸਾਨੂੰ ਪੰਜਾਬੀ 'ਚ ਟਰਾਂਸਲੇਸ਼ਨ ਵੀ ਕਰਦੇ ਆ, ਜਿਹਦੇ ਨਾਲ ਕਿ ਸਾਨੂੰ ਅੰਡਰਸਟੈਂਡਿੰਗ ਬੈਟਰ ਰਵੇ ਤੇ ਸਾਨੂੰ ਹਰੇਕ ਚੀਜ਼ ਦੀ ਪੂਰੀ ਸਮਝ ਆਵੇ।
ਜੀ।
ਸਰ, ਮੇਰਾ ਨਾਮ ਕਿਰਨਜੀਤ ਕੌਰ ਹੈ। ਮੈਂ ਮਾਨਸਾ ਤੋਂ ਇੱਥੇ ਵਿਜ਼ਿਟ ਕਰਨ ਆਈ ਸੀਗੀ ਬਠਿੰਡਾ nclex ਲਈ, ਕਿਉਂਕਿ ਸਰ ਇੱਕ ਵਾਰੀ ਮੈਂ ਵਿਜ਼ਿਟ ਕੀਤਾ ਸੀਗਾ ਲੁਧਿਆਣਾ, ਉੱਥੇ ਵੀ ਮਤਲਬ ਕਿ ਕੋਰਸ ਕਰਾਉਂਦੇ ਸੀਗੇ ਤੇ ਪਰ ਸਰ ਉਹ ਮੈਨੂੰ ਦੂਰ ਪੈਂਦਾ ਸੀਗਾ ਤੇ ਮੈਂ ਆਪਣੇ ਏਰੀਏ ਦੇ ਵਿੱਚ ਹੀ ਚਾਹੁੰਦੀ ਸੀਗੀ। ਜਦੋਂ ਮੈਂ ਇੱਥੇ ਵਿਜ਼ਿਟ ਕੀਤਾ, ਮੈਂ ਰਮਨ ਮੈਡਮ ਨੂੰ ਮਿਲੀ, ਮੈਂ 2 ਦਿਨ ਡੈਮੋ ਕਲਾਸਿਸ ਲਗਾਈਆਂ ਆਪਣੀਆਂ ਤੇ ਮੈਨੂੰ ਬਹੁਤ ਖੁਸ਼ੀ ਹੋਈ। ਮਤਲਬ ਕਿ ਮੈਨੂੰ ਇਹਨਾਂ ਦਾ ਪੜ੍ਹਾਉਣ ਦਾ ਤਰੀਕਾ ਬਹੁਤ ਜ਼ਿਆਦਾ ਵਧੀਆ ਲੱਗਿਆ। ਇਹ ਈਜ਼ੀਲੀ ਅੰਡਰਸਟੈਂਡ ਕਰਾਉਂਦੇ ਨੇਗੇ, ਕਿਉਂਕਿ ਮੋਸਟਲੀ ਸਰ ਸਿਲੇਬਸ ਇਹਦਾ ਇੰਗਲਿਸ਼ 'ਚ ਹੀ ਹੈ ਸਾਰਾ। ਕਈ ਬੱਚੇ ਹੁੰਦੇ ਨੇ ਜਿਹੜੇ ਇੰਗਲਿਸ਼ ਨਾਲ ਪ੍ਰੋਪਰ ਮਤਲਬ ਕਿ ਕੰਸੰਟਰੇਟ ਨਹੀਂ ਕਰ ਪਾਉਂਦੇ ਹੈਗੇਗੇ ਤੇ ਮੈਡਮ ਪੰਜਾਬੀ 'ਚ ਵੀ ਬਹੁਤ ਵਧੀਆ ਤਰੀਕੇ ਨਾਲ ਸਮਝਾਉਂਦੇ ਨੇਗੇ ਤੇ ਸਰ ਮੈਂ ਹੁਣ ਬਹੁਤ ਖੁਸ਼ ਹਾਂ ਕਿ ਮਤਲਬ ਕਿ ਮੈਂ ਇੱਥੋਂ ਕੋਚਿੰਗ ਲੈ ਰਹੀ ਹੈਗੀ। ਹਾਂਜੀ।
ਧੰਨਵਾਦ ਜੀ।